ਅੱਜ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸ਼ਹਿਰ ਧਾਰੀਵਾਲ ਦੇ ਮਸ਼ਹੂਰ ਕਾਰੋਬਾਰੀ ਲਾਲਜੀ ਟੀਵੀ ਸੈਂਟਰ ਵਾਲਿਆਂ ਦੇ ਗੋਦਾਮ ਨੂੰ ਦੇਰ ਰਾਤ ਅੱਗ ਲੱਗ ਗਈ, ਜਿਸ ਕਾਰਨ ਗੋਦਾਮ ਅੰਦਰ ਪਿਆ ਲੱਖਾਂ ਦਾ ਇਲੈਕਟ੍ਰੋਨਿਕ ਸਮਾਨ, TV, fridge, refrigerator, AC, washing machine ਆਦਿ ਸੜ ਕੇ ਸੁਆਹ ਹੋ ਗਏ। ਮੌਕੇ ਤੇ ਦੇਰ ਰਾਤ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਅਤੇ ਅੱਧੀ ਰਾਤ ਦਰਜਨ ਦੇ ਕਰੀਬ ਕਰਮਚਾਰੀ ਪਹੁੰਚੇ, ਜਿਨ੍ਹਾਂ ਨੇ 4 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਗੱਲਬਾਤ ਦੇ ਦੌਰਾਨ ਲਾਲ ਜੀ ਟੀਵੀ ਦੇ ਮਾਲਕ ਕੁਲਦੀਪ ਰਾਜ ਵਿੱਕੀ ਨੇ ਦੱਸਿਆ ਕਿ ਉਹਨਾਂ ਨੂੰ ਗੋਦਾਮ ਦੇ ਚੌਕੀਦਾਰ 10, 10:30 ਵਜੇ ਦੇ ਕਰੀਬ ਸੂਚਿਤ ਕੀਤਾ ਕਿ ਗੋਦਾਮ 'ਚੋਂ ਧੂੰਆਂ ਨਿਕਲ ਰਿਹਾ ਹੈ ਤੇ ਸ਼ਾਇਦ ਅੱਗ ਲੱਗ ਗਈ ਹੈ। ਇਸ ਦੇ ਬਾਅਦ ਜਦੋਂ ਉਹ ਉੱਥੇ ਪਹੁੰਚਿਆ ਤਾਂ ਮੰਜ਼ਰ ਹੀ ਹੋਰ ਸੀ। ਭਿਆਨਕ ਅੱਗ ਨੇ ਵੱਡੇ ਗੋਦਾਮ ਨੂੰ ਅੰਦਰੋਂ ਆਪਣੀ ਚਪੇਟ ਵਿੱਚ ਲੈ ਲਿਆ। ਫਾਇਰ ਬ੍ਰਿਗੇਡ ਨੂੰ ਵੀ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ, ਜਿਸ ਦੇ ਵਿੱਚ ਗੁਰਦਾਸਪੁਰ ਦੇ ਇਲਾਵਾ ਬਟਾਲੇ ਤੋਂ ਵੀ ਫਾਇਰ ਬ੍ਰਿਗੇਡ ਵਿਭਾਗ ਦੇ ਕਰਮਚਾਰੀ ਸਨ, ਮੌਕੇ ਤੇ ਪਹੁੰਚ ਕੇ ਜਿਨ੍ਹਾਂ ਨੇ ਲਗਭਗ 3-4 ਘੰਟੇ ਦੀ ਭਾਰੀ ਮੁਸ਼ੱਕਤ ਦੇ ਬਾਅਦ ਇਸ ਤੇ ਕਾਬੂ ਪਾਇਆ। ਅੱਗ ਨਾਲ ਉਸ ਦਾ ਲਗਭਗ 90 ਲੱਖ ਰੁਪਏ ਦਾ ਇਲੈਕਟ੍ਰੋਨਿਕ ਸਮਾਨ ਦਾ ਜਿਹੜਾ ਸੀਗਾ, ਉਹਦੀ ਸਾਲਾਂ ਵਿੱਚ ਜਿਹੜੀ ਕੀਤੀ ਗਈ ਮਿਹਨਤ ਸੀ, ਸਾਰੀ ਜਿਹੜੀ ਸੁਆਹ ਹੋ ਗਈ। ਮੌਕੇ ਤੇ ਪਹੁੰਚ ਕੇ ਸ਼ਿਵ ਸੈਨਾ ਹਿੰਦੂ ਦੇ ਪੰਜਾਬੀ ਚੇਅਰਮੈਨ ਰੋਹਿਤ ਅਬਰੋਲ, ਜਿਨ੍ਹਾਂ ਵੱਲੋਂ ਆਪਣੇ ਸਾਥੀਆਂ ਦੇ ਨਾਲ ਇਹ ਅੱਗ ਬੁਝਾਉਣ ਵਿੱਚ ਅਹਿਮ ਰੋਲ ਅਦਾ ਕੀਤਾ ਤੇ ਨਾਲ ਹੀ ਨਾਲ ਕਿਹਾ ਗਿਆ ਕਿ ਇਹ ਮੰਜ਼ਰ ਬਹੁਤ ਹੀ ਡਰਾਵਨਾ ਸੀ, ਅੱਗ ਦੇ ਉੱਤੇ ਕਾਬੂ ਪਾਉਣਾ ਬਹੁਤ ਮੁਸ਼ਕਿਲ ਸੀ। ਉਹਨਾਂ ਨੇ ਦੱਸਿਆ ਕਿ ਅੱਗ ਦੇ ਕਾਰਨ ਤਾਂ ਪਤਾ ਨਹੀਂ ਚੱਲ ਸਕਿਆ ਕਿ ਪਰ ਸ਼ਹਿਰ ਦਾ ਇੱਕ ਮੁੱਖ ਵਪਾਰੀ ਅਰਸ਼ ਤੋਂ ਸਿੱਧਾ ਫਰਸ਼ ਤੇ ਆ ਗਿਆ। ਪ੍ਰਸ਼ਾਸਨ ਵੱਲੋਂ ਸ਼ਹਿਰ ਦੇ ਇਸ ਵਪਾਰੀ ਨੂੰ ਮਿਲ ਗਈ ਸਹਾਇਤਾ ਦੇਣੀ ਚਾਹੀਦੀ ਹੈ ਤਾਂ ਜੋ ਉਹ ਮੁੜ ਤੋਂ ਆਪਣਾ ਵਪਾਰ ਸ਼ੁਰੂ ਕਰ ਸਕੇ। ਗੱਲਬਾਤ ਦੌਰਾਨ ਫਾਇਰ ਵਿਭਾਗ ਦੇ ਕਰਮਚਾਰੀਆਂ ਨੇ ਕਿਹਾ ਕਿ ਅੱਗ ਬਹੁਤ ਹੀ ਭਿਅੰਕਰ ਸੀ, ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਜਿਸ ਦੇ ਦੌਰਾਨ ਉਹ ਅੱਗ ਤੇ ਕਾਬੂ ਪਾ ਪਾਏ।
ਕੁਲਦੀਪ ਰਾਜ ਜੀ। ਤੇ ਬਸ ਭਾਜੀ, ਰਾਤੀ ਮੈਨੂੰ ਮੇਰੇ ਚੌਂਕੀਦਾਰ ਸਾਹਿਬ ਸੀ, ਇਹਨਾਂ ਦਾ ਮੈਨੂੰ ਫੋਨ ਆਇਆ 10 ਵੱਜ ਕੇ ਕੋਈ 25-30 ਮਿੰਟ ਦੇ, ਕਹਿੰਦੇ ਅੰਦਰੋਂ ਅੱਗ ਦੀ ਬੜੀ ਹੈ। ਮੈਂ ਆਇਆ ਆਂ। ਆਂਦਿਆਂ ਸਾਡੇ ਬਾਹਰ ਬੰਬੀ ਦਾ ਪਾਣੀ ਚੱਲਦਾ, ਬਾਲਟੀਆਂ ਬੁਲਟੀਆਂ ਬੜੀਆਂ ਮਾਰੀਆਂ। ਸ਼ਹਿਰ ਵਾਸੀ ਵੀ ਸਾਰੇ ਇੱਥੇ ਬੜੇ, ਉਹਨਾਂ ਦਾ ਬੜਾ ਸਾਥ ਸੀ। ਫਿਰ ਭਾਜੀ ਆਪਣੀ ਫਾਇਰ ਬ੍ਰਿਗੇਡ ਵੀ ਆ ਗਿਆ ਦੋ ਤਿੰਨ, ਪਰ ਉਸ ਤੋਂ ਪਹਿਲਾਂ ਹੀ ਅੰਦਰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਮੈਨੂੰ ਕੁਝ ਵੀ ਨਹੀਂ ਬਚਿਆ ਭਾਜੀ। ਸੀ ਸਾਡੇ ਏਸੀ ਸੀ, ਐਲਈਡੀ ਸੀ, ਵਾਸ਼ਿੰਗ ਮਸ਼ੀਨ ਸੀ, ਗੀਜ਼ਰ ਸੀ, ਬੈਟਰੀ ਸੀ, ਮਤਲਬ ਟੋਟਲ ਇਲੈਕਟ੍ਰੋਨਿਕ ਸਾਰਾ ਸੀ ਭਾਜੀ।
ਅੰਦਾਜ਼ਾ ਕਿੰਨੇ ਕੁ ਸੀ ਏਸੀ ਜਾਂ ਦੂਜਾ ਕੋਈ ਅੰਦਾਜ਼ਾ ਹੈ?
ਕਿੰਨਾ ਕੁ ਨੁਕਸਾਨ ਹੋਇਆ?
ਅੰਦਾਜ਼ਾ?
ਨੁਕਸਾਨ ਭਾਜੀ ਮੇਰਾ ਅਕੋਰਡਿੰਗ 90 ਕੁ ਲੱਖ ਤੋਂ ਉੱਪਰ ਹੀ ਆ।
ਅੱਗ ਕਿਸ ਤਰ੍ਹਾਂ ਬੁਝੀ, ਕਿਸ ਤਰ੍ਹਾਂ ਹੋਇਆ?
ਅੱਗ ਫਿਰ ਭਾਜੀ ਦੇਖੋ, ਫਾਇਰ ਬ੍ਰਿਗੇਡ ਵੀ ਆ ਗਈਆਂ, ਸ਼ਹਿਰ ਵਾਸੀ ਸਾਡੇ ਸਾਰੇ ਸਾਡੇ ਨਾਲ ਸੀ, ਬਾਹਰ ਸਾਡੀ ਇੱਕ ਬੰਬੀ ਚੱਲਦੀ ਆ, ਨਾਲ ਲੀਚੀਆਂ ਦਾ ਬਾਗ ਆ, ਉਹਨਾਂ ਨੇ ਬੰਬੀ ਚਲਾਈ। ਫਿਰ ਉਸ ਤੋਂ ਆਪਾਂ ਪਾਣੀ ਜੋ ਸ਼ਹਿਰ ਦੇ ਬਾਲਟੀਆਂ ਬੂਲਟੀਆਂ, ਅੱਗ ਭਾਜੀ ਕਾਬੂ ਹੋਇਆ 3-4 ਘੰਟੇ ਬਾਅਦ, ਪਰ ਬਚਿਆ ਕੁਛ ਨਹੀਂ, ਤੁਸੀਂ ਦੇਖ ਹੀ ਲਿਆ ਸਾਰਾ।
ਪਤਾ ਨਹੀਂ ਲੱਗਾ ਕਿਸ ਤਰ੍ਹਾਂ ਅੱਗ ਲੱਗੀ ਕਿਸ ਤਰ੍ਹਾਂ?
ਨਹੀਂ ਭਾਜੀ, ਅਜੇ ਇਹਦਾ ਨਹੀਂ ਕੁਝ ਪਤਾ।
ਮੈਂ ਕੀ ਮੰਗ ਕੀ ਕਰਦੇ ਹੋ?
ਭਾਈ, ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ, ਜਿਹੜੀ ਸਾਡੀ ਸਾਰੀ ਉਮਰ ਦੀ ਪੂੰਜੀ ਸੀ ਉਹ ਬਿਲਕੁਲ ਸੜ ਕੇ ਸੁਆਹ ਹੋ ਚੁੱਕੀ ਹੈ। ਠੀਕ ਹੈ ਜੀ, ਤੇ ਹੁਣ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ, ਸਾਡੀ ਮਦਦ ਕੀਤੀ ਜਾਏ। ਜਿਹੜਾ ਸਾਡਾ ਨੁਕਸਾਨ ਹੋਇਆ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਆ। ਹੁਣ ਇਹ ਪ੍ਰਸ਼ਾਸਨ ਕੋਲ ਬਸ ਮਦਦ ਮੰਗਦੇ ਆ।
ਸਾਡੇ ਸ਼ਹਿਰ ਧਾਰੀਵਾਲ ਵਿੱਚ ਬਹੁਤ ਮੰਦਭਾਗੀ ਘਟਨਾ ਹੋਈ ਆ ਕਿ ਸਾਡੇ ਸ਼ਹਿਰ ਦੇ ਲਾਲਜੀ ਟੀਵੀ ਸੈਂਟਰ ਜੋ ਵਿੱਕੀ ਭਾਜੀ ਚਲਾਉਂਦੇ ਨੇ, ਉਹਨਾਂ ਦਾ ਜੋ ਗੋਡਾਊਨ ਧਾਰੀਵਾਲ ਦੀ ਮੜੀਆਂ ਦੇ ਲਾਗੇ ਆ, ਉਹਦੇ ਵਿੱਚ ਬਹੁਤ ਭਿਆਨਕ ਅੱਗ ਲੱਗ ਗਈ ਰਾਤੀ 11 ਵੱਜ ਕੇ 10 ਵੱਜ ਕੇ 52 ਮਿੰਟ ਤੇ, ਜੋ ਕਿ ਬਹੁਤ ਜ਼ਿਆਦਾ ਅੱਗ ਲੱਗਣ ਕਰਕੇ ਉਹਨਾਂ ਦਾ ਕਾਫੀ ਕਰੋੜਾਂ ਰੁਪਇਆ ਦਾ ਨੁਕਸਾਨ ਹੋ ਚੁੱਕਿਆ ਵਾ, ਜਿਹਦੇ ਤੇ ਮੌਕੇ ਤੇ ਫਾਇਰ ਬ੍ਰਿਗੇਡ ਦਾ ਅਸੀਂ ਧੰਨਵਾਦ ਕਰਾਂਗੇ, ਜੋ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਕੇ ਉਹਨੇ ਸ਼ਹਿਰ ਵਾਸੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਹੈ ਤੇ ਬਹੁਤ ਮਤਲਬ ਕਿ ਉਹਨਾਂ ਦਾ ਨੁਕਸਾਨ ਹੋ ਗਿਆ ਹੈ।